ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਣਗੇ। ਮੈਂ ਕਿਹਾ ਚਲੋ ਇੱਕ ਵੀਡੀਓ ਬਣਾ ਦਈਏ, ਹੁਣ ਕੁਛ ਥੋੜੀ ਜਿਹੀ ਹਟ ਕੇ ਬਣਾ ਦਿੰਦੇ, ਦੇਖਦੇ ਇਹਦਾ ਕੀ ਰਿਸਪੌਂਸ ਦਿੰਦੇ ਆ ਲੋਕੀ, ਕਿਉਂਕਿ ਗੱਲਾਂ ਬਾਤਾਂ ਨੂੰ ਕੁਛ ਲੋਕਾਂ ਦਾ ਰਿਸਪੌਂਸ ਵਧੀਆ ਹੁੰਦਾ, ਕੁਛ ਚੰਗਾ ਸਮਝਦੇ ਆ, ਕੁਛ ਥੋੜਾ ਵਲੌਗਿੰਗ ਟਾਈਪ ਵੀਡੀਓ ਦੇਖਣੀਆਂ ਪਸੰਦ ਕਰਦੇ ਆ ਕਿ ਵਲੌਗ ਹੋਵੇ, ਉਹਦੇ ਵਿੱਚ ਤੁਸੀਂ ਕੀ ਕਰ ਰਹੇ ਆ ਉਹ ਚੀਜ਼ਾਂ ਦਿਖਾਓ, ਜਾਂ ਕਿਤੇ ਘੁੰਮਣ ਜਾ ਰਹੇ ਆ ਉਹ ਚੀਜ਼ਾਂ ਹੋਣੀਆਂ ਚਾਹੀਦੀਆਂ ਆ। ਸੋ Online Shopping ਕੀਤੀ ਸੀ ਥੋੜੀ ਜੀ, Amazon ਤੋਂ ਵੀ ਕੀਤੀ ਆ, ਉਹ ਅਜੇ ਸਮਾਨ ਆਇਆ ਨਹੀਂ ਹੈਗਾ, ਥੋੜਾ ਲੇਟ ਆਉਣਾ ਆ। ਤੇ ਬਹੁਤ ਸਾਰੀਆਂ ਵੈਬਸਾਈਟਸ ਹੈਗੀਆਂ ਜਿਨ੍ਹਾਂ ਤੋਂ ਆਪਾਂ Online Shopping ਕਰਦੇ ਆ, Shein ਆ, Temu ਆ। Temu ਤੋਂ ਸਮਾਨ ਮੰਗਾਇਆ ਆ ਥੋੜਾ ਜਿਹਾ, ਤੇ ਉਹ ਮੈਂ ਕਿਹਾ ਤੁਹਾਡੇ ਸਾਹਮਣੇ ਖੋਲਦੇ ਆ, ਦੇਖਦੇ ਆ, ਯੂਜ਼ ਕਰਕੇ ਵੀ ਦੇਖਾਂਗੇ ਵੀ ਕਿੱਦਾਂ ਦਾ ਆ। ਤੁਹਾਡੇ ਸਾਹਮਣੇ ਹੀ ਖੋਲਿਆ ਆ। ਇਹ ਹੈਗਾ ਆ ਬੈਗ, ਜਿੱਦਾਂ ਆਪਾਂ ਕਿਤੇ ਜਾਣਾ ਹੋਵੇ ਤੇ ਮੇਕਅਪ ਪ੍ਰੋਡਕਟਸ ਵਗੈਰਾ ਇਹਦੇ ਵਿੱਚ ਪਾ ਕੇ ਆਪਾਂ ਲਿਜਾ ਸਕਦੇ ਹਾਂ। ਵਿੱਚ ਜਿੱਪਰ ਦਿੱਤਾ ਆ ਇੱਕ, ਸਾਈਡ ਤੇ ਬਾਕਸਿਸ ਆ, ਤੇ ਇਹਦੇ ਵਿੱਚ ਇਦਾਂ ਸਮਾਨ ਰੱਖ ਸਕਦੇ ਆ ਤੁਸੀਂ। ਇਹਨੇ ਇਦਾਂ ਬੰਦ ਹੋ ਜਾਣਾ। ਹੁਣ ਬੰਦ ਕਰਕੇ ਵੀ ਦੇਖ ਲਈਏ ਨਾ, ਵੀ ਪਿੱਛੋਂ ਖੁੱਲਿਆ ਆਇਆ ਵਾ ਤੇ ਉਹੀ ਗੱਲ ਹੋ ਜਵੇ। ਆਹ ਸਟਾਈਲ ਆ ਇਹਦਾ, ਲਾਈਟ ਜਿਹਾ ਰੋਜ਼ ਪਿੰਕ ਜਿਹਾ ਆ। ਤੇ ਇਹ ਮੇਕਅਪ ਪ੍ਰੋਡਕਟ ਪਾਉਣ ਨੂੰ ਲਿਆ ਆ ਕਿ ਛੁੱਟੀਆਂ ਆ, ਕਿਤੇ ਨਾ ਕਿਤੇ ਤਾਂ ਬੰਦੇ ਨੇ ਘੁੰਮਣ ਜਾਣਾ ਹੀ ਹੁੰਦਾ ਆ, ਤੇ ਬੰਦਾ ਆਪਣਾ ਸਮਾਨ ਪਾ ਕੇ ਲੈ ਜਾਂਦਾ ਇਹਦੇ ਵਿੱਚ। ਠੀਕ ਹੈ ਜੀ। ਸੋ ਇੱਕ ਆਪਾਂ ਆ ਮੰਗਾਇਆ ਆ, ਜਿਹੜੇ ਮੇਕਅਪ ਬ੍ਰਸ਼ਸ ਹੁੰਦੇ ਨਾ, ਜਿਹੜੇ ਆਪਾਂ ਯੂਜ਼ ਕਰਦੇ ਆ, ਜਿਹਦੇ ਨਾਲ ਫੇਸ ਦੇ ਉੱਪਰ ਪ੍ਰੋਡਕਟਸ ਵਗੈਰਾ ਲਾਉਣੇ ਆ, ਫਾਊਂਡੇਸ਼ਨ ਲਾਉਣੇ ਆ, ਕੰਸੀਲਰ ਜਾਂ ਕੁਝ ਵੀ ਆ, ਤੁਸੀਂ ਜੋ ਵੀ ਅਪਲਾਈ ਕਰਦੇ, ਉਹ ਵਾਲੇ ਬ੍ਰਸ਼ਸ ਨੂੰ ਸਾਫ਼ ਕਰਨ ਵਾਸਤੇ ਆ। ਇਦਾਂ ਵਿੱਚੋਂ ਥੋੜਾ ਜਿਹਾ ਹਾਰਡ ਆ, ਇਹਨੂੰ ਉਹਨਾਂ ਬ੍ਰਸ਼ਸ ਨੂੰ ਧੋਣਾ ਆ ਤੇ ਇਹਦੇ ਨਾਲ ਇਹਦੇ ਵਿੱਚ ਪਾਣੀ ਪਾ ਕੇ ਤੇ ਥੋੜਾ ਜਿਹਾ ਤੁਸੀਂ ਕੋਈ ਵੀ ਸ਼ੈਂਪੂ ਜਾਂ ਕੁਝ ਵੀ ਸਪੋਨੇ ਵਗੈਰਾ ਪਾ ਕੇ ਉਹਨਾਂ ਨੂੰ ਸਾਫ਼ ਕਰ ਸਕਦੇ ਆ। ਆ ਵੀ ਫੇਸ ਨਾਲ ਹੀ ਰਿਲੇਟਿਵ ਆ ਸਾਰਾ ਕੁਝ, ਪਤਾ ਨਹੀਂ ਸਸਤੇ ਹੀ ਸੀਗੇ ਇਹ। ਇਹ ਵੀ ਮੇਕਅਪ ਕਰਨ ਵਾਲੇ ਹੀ ਆ, ਸਾਰਾ ਸਮਾਨ ਮੇਰਾ ਆ। ਛੇ ਆਏ ਇੱਕ ਦੇ ਵਿੱਚ, ਇੱਕ ਬੂਸਤੇ ਦੇ ਵਿੱਚ ਛੇ ਦੀ ਪੈਕਿੰਗ ਆ। ਠੀਕ ਹੈ ਜੀ। ਸਭ ਤੋਂ ਮੋਸਟ ਇੰਪੋਰਟੈਂਟ, ਕਿਉਂਕਿ ਮੈਂ ਬਹੁਤ ਨਲਾਇਕ ਹੈਗੀ ਆ ਇੱਕ ਕੰਮ ਦੇ ਵਿੱਚ, ਮੈਨੂੰ ਆਈਲਾਈਨਰ ਨਹੀਂ ਅਪਲਾਈ ਕਰਨਾ ਆਉਂਦਾ, ਮੇਰੇ ਮੇਰੇ ਕੋਲ ਲੱਗਦਾ ਨਹੀਂ, ਮੇਰੀਆਂ ਅੱਖਾਂ ਲਿਬੜ ਜਾਂਦੀਆਂ ਆ, ਤੇ ਜੇ ਕਿਤੇ ਲੱਗ ਵੀ ਗਿਆ ਭੁੱਲ ਭੁਲੇਖੇ ਤੇ ਮਾੜਾ ਮੋਟਾ ਅੱਖ ਦੇ ਅੰਦਰ ਚਲਿਆ ਜਾਣਾ ਆ। ਤੇ ਇੱਕ ਵਾਰ ਮੇਰੇ ਨਾਲ ਇਹ ਇਨਸੀਡੈਂਟ ਹੋਇਆ ਸੀਗਾ, ਮੇਰੀ ਅੱਖ ਦੇ ਅੰਦਰ ਲਾਈਨਰ ਚਲ ਗਿਆ, ਮੇਰੀ ਅੱਖ ਸੁੱਜ ਗਈ, ਬਹੁਤ ਖਰਾਬ ਹੋ ਗਈ ਸੀ। ਸੋ ਮੈਂ ਰਿਸਕ ਨਹੀਂ ਲੈਂਦੀ ਹੁੰਨੀ ਕਿ ਮੈਨੂੰ ਨਹੀਂ ਲਾਉਣਾ ਆਉਂਦਾ ਹੈਗਾ। ਸਾਰੇ ਜਾਣੇ ਸਾਰੀਆਂ ਚੀਜ਼ਾਂ 'ਚ ਐਕਸਪਰਟ ਨਹੀਂ ਹੁੰਦੇ, ਸੋ ਮੈਂ ਐਕਸਪਰਟ ਨਹੀਂ ਹੈਗੀ। ਇਦਾਂ ਕਰਕੇ ਲਾਉਣ ਵਾਸਤੇ ਆ। ਪਤੀ ਦੇਵ ਕਹਿੰਦੇ ਮੰਗਾ ਤੂੰ ਲਿਆ, ਲੱਗਣਾ ਤੇ ਤੂੰ ਇਹਦੇ ਨਾਲ ਵੀ ਨਹੀਂ ਆ। ਮੈਂ ਕਿਹਾ ਨਹੀਂ, ਮੈਂ ਲਾ ਕੇ ਦਿਖਾਉਂਗੀ। ਇਹ ਥੋੜਾ ਸੌਫਟ ਜਿਹਾ ਮੋਰਬਿਲੋ ਜਿਹਾ ਹੈਗਾ ਆ। ਸੋ ਇਹ ਲਾਈਨਰ ਲਾਉਣ ਵਾਲਾ ਹਥਿਆਰ ਹੈਗਾ ਆ, ਦੇਖਦੇ ਆ ਕਾਮਯਾਬ ਹੁੰਦਾ ਕਿ ਨਹੀਂ ਹੁੰਦਾ।
ਸੋ ਇੱਕ ਆਹ ਬ੍ਰਸ਼ ਮੰਗਾਇਆ ਸੀਗਾ ਮੈਂ, ਤੇ ਦੇਖਦੇ ਇਹਦੀ ਕੁਆਲਿਟੀ ਕਿੱਦਾਂ ਦੀ ਆ, ਵੀ ਵਧੀਆ ਆ ਜਾਂ ਨਹੀਂ। ਇਹ ਫਾਊਂਡੇਸ਼ਨ ਲਗਾਉਣ ਵਾਸਤੇ ਮੰਗਾਇਆ ਸੀਗਾ ਤੇ ਵੇਖਣ ਨੂੰ ਤਾਂ ਕਾਫੀ ਸੋਹਣਾ ਲੱਗ ਰਿਹਾ ਆ, ਕੁਆਲਿਟੀ ਵੀ ਵਧੀਆ। ਥੋੜੇ ਹੋਰ ਐਕਸਪੈਂਸਿਵ ਵੀ ਹੈਗੇ ਸੀਗੇ, ਮਤਲਬ ਕਹਿੰਦੇ ਹੁੰਦੇ ਜਿੰਨਾ ਗੁੜ ਪਾਓ ਉਨਾ ਮਿੱਠਾ। ਜੇ ਥੋੜਾ ਮਹਿੰਗੀ ਚੀਜ਼ ਲੈਣੀ, ਮਹਿੰਗਾ ਪ੍ਰੋਡਕਟ ਲੈਣਾ ਹੈ ਤਾਂ ਉਹਦੇ ਪੈਸੇ ਵੀ ਜ਼ਿਆਦਾ ਹੁੰਦੇ ਆ। ਸੋ ਇੱਕ ਇਹ ਸੀਗਾ, ਠੀਕ ਆ। ਤੇ ਆ ਵੀ ਬ੍ਰਸ਼ਿਸ ਹੈਗੇ ਆ, ਹੈਗੇ ਮੇਰੇ ਕੋਲ ਪਹਿਲਾਂ ਵੀ ਸੀਗੇ, ਪਰ ਮੈਂ ਕਿਹਾ ਇਹਨਾਂ ਦੀ ਵੀ ਕੁਆਲਿਟੀ ਚੈੱਕ ਕਰ ਲੈਂਦੇ ਆ। ਬੜੇ ਇਹਨਾਂ ਨੇ ਪੈਕ ਕਰ ਕਰਕੇ ਭੇਜੇ ਆ। ਬੰਦੇ ਨੂੰ ਕਹਿੰਦੇ ਹੁੰਦੇ ਆ ਵੀ ਜਿੰਨੇ ਸਮਾਨ ਮੰਗਾਇਆ, ਐਕਸਾਈਟਮੈਂਟ ਜੀ ਬਣਾਉਣ ਨੂੰ ਵੀ ਚੀਜ਼ਾਂ ਇੱਦਾਂ ਇੱਦਾਂ ਪੈਕ ਕੀਤੀਆਂ। ਪੈਕਿੰਗ ਬਹੁਤ ਡਿਪੈਂਡ ਕਰਦੀ ਆ ਕਿ ਚੀਜ਼ ਤੁਹਾਡੇ ਕੋਲ ਪਹੁੰਚ ਕਿੱਦਾਂ ਰਹੀ ਆ, ਵੀ ਵਧੀਆ ਤਰ੍ਹਾਂ ਪੈਕ ਕੀਤੀ ਹੋਈ ਆ ਜਾਂ ਫਿਰ ਐਵੇਂ ਹੀ ਆ। ਸੋ ਇਹ ਵਾਲੇ ਬ੍ਰਸ਼ਿਸ ਹੈਗੇ ਆ, ਦੋ, ਚਾਰ, ਛੇ, ਸੱਤ, ਅੱਠ, ਤੇਰਾਂ ਬ੍ਰਸ਼ਿਸ ਆ ਇਹ। ਇਹਦੇ ਨਾਲ ਦੇ ਮੇਰੇ ਕੋਲ ਪਹਿਲਾਂ ਵੀ ਹੈਗੇ ਸੀਗੇ ਤੇ ਇਹਨਾਂ ਦੀ ਕੁਆਲਿਟੀ ਦੇਖਣੀ ਆ ਕਿ ਇਹਨਾਂ ਦੀ ਕੁਆਲਿਟੀ ਕਿੱਦਾਂ ਦੀ ਆ। ਸੋ ਦੇਖਦੇ ਆ, ਇਹਨਾਂ ਨੂੰ ਯੂਜ਼ ਕਰਾਂਗੇ, ਫਿਰ ਦੇਖਾਂਗੇ ਕਿ ਕੁਆਲਿਟੀ ਗੁੱਡ ਆ ਜਾਂ ਬਸ ਟਾਈਮ ਪਾਸ ਹੀ ਸੀਗਾ। ਤੇ ਪਹਿਲੀ ਵਾਰ ਮੰਗਾਈਆਂ ਵਾਲੀਆਂ ਚੀਜ਼ਾਂ, ਇਹਨਾਂ ਦਾ ਰਿਜ਼ਲਟ ਯੂਜ਼ ਕਰਕੇ ਦੱਸਾਂਗੇ ਕਿ ਇਹਨਾਂ ਦਾ ਰਿਜ਼ਲਟ ਕਿੱਦਾਂ ਦਾ ਆ, ਵੀ ਚੰਗੇ ਆ ਜਾਂ ਫਿਰ ਪ੍ਰੋਡਕਟਾਂ ਦੇ ਨਾਲ ਹੀ ਜਿੰਨਾ ਪ੍ਰੋਡਕਟ ਲੱਗਣਾ ਮੂੰਹ ਤੇ। ਇਹਨਾਂ ਦੇ ਆ ਜਿਹੜੇ ਮੂਹਰੇ ਬ੍ਰਸ਼ਿਸ ਜੇ ਬ੍ਰਿਸਲ ਆ ਸੌਫਟ ਸੌਫਟ ਜੇ, ਕਿਤੇ ਨਾਲ ਤੇ ਨਹੀਂ ਲੱਥ ਕੇ ਲੱਗੀ ਜਾਂਦੇ ਮੂੰਹ ਦੇ ਉੱਤੇ। ਤੇ ਇੱਕ ਹੋਰ ਮੇਨ ਚੀਜ਼, ਫਰੋਕ ਮੰਗਾਈ ਆਪਾਂ, ਨਾਲ ਬੈਲਟ ਵੀ ਭੇਜਿਆ ਉਹਨਾਂ ਨੇ। ਬੜੇ ਸਿਆਣੇ ਆ ਵੀ ਖੁੱਲੀ ਹੋਊਗੀ ਤੇ ਤੁਸੀਂ ਬੈਲਟ ਵੀ ਲਗਾ ਸਕਦੇ ਆ। ਸੋ ਆਹ ਵਾਲੀ ਇੱਕ ਡਰੈਸ ਹੈਗੀ ਫਰੋਕ, ਇਹ ਜਿੱਦਣ ਪਾਉਂਗੀ ਉਦੋਂ ਵੀਡੀਓ ਬਣਾਉਂਗੀ ਕਿ ਕਿੱਦਾਂ ਦੀ ਲੱਗਦੀ ਆ। ਤੇ ਇਹਦੇ ਨਾਲ ਆਹ ਬੈਲਟ ਭੇਜਿਆ ਉਹਨਾਂ ਨੇ ਪੈਕ ਕਰਕੇ। ਬੈਲਟ ਤਾਂ ਬੜਾ ਸੋਹਣਾ ਆ, ਬਾਕੀ ਯੂਜ਼ ਕਰਕੇ ਦੇਖਾਂਗੇ ਵੀ ਕਿੱਦਾਂ ਦਾ ਆ, ਵੇਖਣ ਨੂੰ ਸ਼ਾਈਨ ਆ ਜਾਂ ਕਾਮਯਾਬ ਵੀ ਹੈਗਾ ਆ। ਖੋਲ ਕੇ ਵੀ ਦਿਖਾਈ ਦਿੰਨੀ ਆ। ਚੱਲ ਲੈ, ਆਹ ਤਾਂ ਬੜਾ ਸੋਹਣਾ ਲੱਗਾ ਹੈਗਾ, ਆਰਟੀਫਿਸ਼ਲ ਹੀ ਆ ਵਿਚਾਰਾ। ਤੇ ਚੱਲ ਘੜੀ ਦੀ ਘੜੀ ਟੌਰ ਤੇ ਬਣੂਗੀ ਨਾ ਵੀ ਕਿੱਦਾਂ ਦਾ ਆ, ਚਮਕਦਾ ਦਮਕਦਾ ਆ ਇਹ। ਤੇ ਸਕਿਨ ਦੀ ਗੱਲ ਤੋਂ ਯਾਦ ਆਇਆ ਵੀ ਆਹ ਦੇਖੋ, ਮੈਂ ਪਾਣੀ ਬਣਾ ਕੇ ਰੱਖਿਆ ਹੋਇਆ ਆਪਣਾ ਫੇਸ ਵਾਸ਼ ਕਰਨ ਨੂੰ। ਕਿਹੜਾ ਪਾਣੀ ਆ ਇਹ? ਹੈਗਾ ਚੌਲਾਂ ਦਾ ਪਾਣੀ। ਚੌਲ ਆਪਾਂ ਬਣਾਏ ਸੀ, ਆਪਾਂ ਧੋਤੇ, ਧੋ ਕੇ ਜਦੋਂ ਪਹਿਲਾ ਪਾਣੀ ਇੱਕ ਦੋ ਪਾਣੀ ਕੱਢ ਦਿੱਤੇ ਵੀ ਪਹਿਲਾਂ ਉਹਨਾਂ ਨੂੰ ਵਾਸ਼ ਕਰਨਾ ਚੰਗੀ ਤਰ੍ਹਾਂ ਜ਼ਰੂਰੀ ਹੁੰਦਾ। ਫਿਰ ਚੌਲ ਭਿੱਜੇ ਰਹੇ ਪਾਣੀ ਦੇ ਵਿੱਚ ਕਾਫੀ ਟਾਈਮ, ਉਸ ਤੋਂ ਬਾਅਦ ਆਪਾਂ ਇਹ ਪਾਣੀ ਛਾਣ ਕੇ ਕੱਢ ਲਿਆ। ਇਹਦੇ ਨਾਲ ਆਪਣਾ ਮੂੰਹ ਧੋ, ਕਾਟਨ ਪੈਡਸ ਨੂੰ ਇਹਦੇ ਵਿੱਚ ਪਾ ਕੇ ਭਿਓ ਕੇ ਆਪਣੇ ਫੇਸ ਦੀ ਕਲੀਨਜ਼ਿੰਗ ਕਰ ਸਕਦੇ ਆ ਤੁਸੀਂ। ਵੈਸੇ ਤੇ ਸਾਰੇ ਬਹੁਤ ਸਿਆਣੇ ਆ, ਸਾਰਿਆਂ ਨੂੰ ਸਾਰਾ ਕੁਝ ਪਤਾ ਆ, ਪਰ ਫਿਰ ਵੀ ਜ਼ੁਬਾਨ ਤੋਂ ਰਹਿ ਨਹੀਂ ਹੁੰਦਾ ਦੱਸੇ ਤੋਂ ਬਿਨਾਂ ਗੱਲ ਕਰਦੇ ਹੋਈਏ ਜਦੋਂ ਕਿ ਆਹ ਚੀਜ਼ਾਂ ਚੰਗੀਆਂ ਆ, ਬੈਨੀਫੀਸ਼ੀਅਲ ਆ। ਜਦੋਂ ਏਜ ਵੱਧਦੀ ਆ ਤੇ ਫਿਰ ਆਪਾਂ ਨੂੰ ਆਪਣੀ ਸਕਿਨ ਦਾ, ਹੈਲਥ ਦਾ ਧਿਆਨ ਰੱਖਣਾ ਜ਼ਰੂਰੀ ਹੁੰਦਾ ਆ।
ਸੋ ਜ਼ਰੂਰੀ ਆ ਤੇ ਰੱਖਣਾ ਵੀ ਚਾਹੀਦਾ ਆ। ਉਹ ਤੋਂ ਮੈਨੂੰ ਯਾਦ ਆਇਆ ਕਿ ਮੈਂ ਐਕਸਰਸਾਈਜ਼ ਵੀ ਕਰਨੀ ਸੀਗੀ। ਦੋ ਦਿਨ ਹੋ ਗਏ ਆ, ਸੈਟਰਡੇ ਸੰਡੇ ਮੈਥੋਂ ਐਕਸਰਸਾਈਜ਼ ਨਹੀਂ ਕਰ ਹੋਈ, ਕਿਉਂਕਿ ਉਸ ਟਾਈਮ ਸਾਰੇ ਘਰੇ ਹੁੰਦੇ, ਬੱਚਿਆਂ ਨੂੰ ਵੀ ਛੁੱਟੀ ਹੁੰਦੀ, ਹਸਬੰਡ ਵੀ ਘਰੇ ਹੁੰਦੇ ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਕੰਮ ਹੁੰਦਾ ਆ, ਆਉਣਾ ਜਾਣਾ ਵੀ ਪੈਂਦਾ ਆ, ਖਾ ਵੀ ਹੋ ਜਾਂਦਾ। ਤੇ ਖਾਦੇ ਤੋਂ ਪਤਾ ਲੱਗਦਾ ਕਿ ਆਹ ਹੁੱਡੀ ਜਿਹੜੀ ਆ ਮੈਨੂੰ ਟਾਈਟ ਆ ਫੈਲਪਾ, ਇਹ ਮੈਂ ਇੰਡੀਆ ਤੋਂ ਲੈ ਕੇ ਆਈ ਸੀ ਅੱਜ ਤੋਂ ਚਾਰ ਸਾਲ ਪਹਿਲਾਂ। ਤੇ ਇਹਦੇ ਵਿੱਚ ਮੇ ਬੀ ਟੈਗ ਉਦਾਂ ਹੀ ਲੱਗਾ ਹੋਇਆ ਆ, ਇਹਨੂੰ ਮੌਕਾ ਨਹੀਂ ਮਿਲਿਆ ਪਾਉਣ ਦਾ। ਵੀ ਕਈ ਵਾਰ ਚੀਜ਼ਾਂ ਜ਼ਿਆਦੀਆਂ ਹੁੰਦੀਆਂ, ਪਤਾ ਨਹੀਂ ਲੱਗਦਾ ਕੀ ਪਾਉਣਾ ਆ ਤੇ ਕੀ ਮੈਂ ਪਾਇਆ ਵੀ ਆ ਜਾਂ ਨਹੀਂ ਪਾਇਆ ਹੈਗਾ। ਹੋਰ ਚੀਜ਼ਾਂ ਹੈਗੀਆਂ ਸੀ, ਨਹੀਂ ਪਾਇਆ ਤਾਂ ਅੱਜ ਪਾਇਆ ਆ ਤੇ ਟਾਈਟ ਆ। ਤੇ ਇਸ ਕਰਕੇ ਜ਼ਰੂਰੀ ਆ ਵੀ ਆਪਣੀ ਹੈਲਥ ਨੂੰ ਟਾਈਮ ਦਿਓ, ਐਕਸਰਸਾਈਜ਼ ਵੀ ਕਰੋ, ਨਾਲ ਪ੍ਰੋਟੀਨ ਭਰਪੂਰ ਖਾਣਾ ਜ਼ਰੂਰ ਖਾਓ। ਠੀਕ ਆ, ਆਪਾਂ ਚੈਲੰਜ ਸਟਾਰਟ ਕਰਨਾ ਆ ਤੀਹ ਦਿਨ ਦਾ। ਉਹਦੇ ਵਿੱਚ ਡੇਲੀ ਜੋ ਬਣਾਉਂਗੀ, ਖਾਊਂਗੀ ਜਾਂ ਜੋ ਕੁਝ ਵੀ ਕਰੂੰਗੀ, ਐਕਸਰਸਾਈਜ਼ ਤੇ ਚਲੋ ਨਾਰਮਲੀ ਆ, ਸਾਰਿਆਂ ਨੂੰ ਦੱਸਣਾ ਦਿਖਾਉਣਾ ਜ਼ਰੂਰੀ ਨਹੀਂ ਹੁੰਦਾ। ਜੋ ਖਾਣਾ ਬਣਾ ਕੇ ਖਾਊਂਗੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ। ਪਲੀਜ਼ ਸਪੋਰਟ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਵੇਖ ਕੇ ਇਦਾਂ ਨਾ ਚੱਲ ਜਿਆ ਕਰੋ। ਠੀਕ ਹੈ, ਕੋਈ ਨੁਕਸਾਨ ਨਹੀਂ ਹੁੰਦਾ, ਅੰਗੂਠਾ ਦੁਖਦਾ ਨਹੀਂ ਆ, ਇਹ ਲਾਈਕ ਕਰਨ ਨੂੰ ਰੱਖਿਆ ਹੋਇਆ ਆ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇੱਕ ਹਾਰਟ ਹੀ ਭੇਜ ਦਿਆ ਕਰੋ, ਕੁਝ ਨਹੀਂ ਜਾਂਦਾ ਹੈਗਾ ਕਿਸੇ ਦਾ। ਠੀਕ ਆ, ਤੇ ਜਦੋਂ ਤੁਸੀਂ ਨਹੀਂ ਕਰਦੇ ਤੇ ਤਾਂ ਵੀ ਪਤਾ ਲੱਗ ਜਾਂਦਾ ਆ ਵੀ ਤੁਸੀਂ ਵੀਡੀਓ ਦੇਖੀ ਜਾ ਚੁੱਕੀ ਆ, ਬਟ ਲਾਈਕ ਕਮੈਂਟ ਕੁਝ ਨਹੀਂ ਕੀਤਾ। ਚਲੋ ਸ਼ੇਅਰ ਵੀ ਕਰ ਦਿਆ ਕਰੋ ਜੇ ਕਰ ਸਕਦੇ ਆ, ਤੇ ਕੋਈ ਚੱਕਰ ਨਹੀਂ ਹੈਗਾ, ਜੇ ਕੋਈ ਹੋਰ ਦੇਖ ਲੂਗਾ ਤੇ ਕੋਈ ਨੁਕਸਾਨ ਨਹੀਂ ਹੋ ਜਾਣਾ, ਨਾ ਤੁਹਾਡਾ ਨਾ ਮੇਰਾ। ਸੋ ਮਿਲਦੇ ਆ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ। Keep watching, keep supporting, support ਜ਼ਰੂਰ ਕਰੋ ਤੇ ਆਪਣੀ ਸਿਹਤ ਦਾ ਤੇ ਸਕਿਨ ਦਾ ਖਿਆਲ ਜ਼ਰੂਰ ਰੱਖੋ।